ਹਰ ਇੱਕ ਸਰਕਾਰੀ ਸਕੂਲ 'ਚ ਹੋ ਰਿਹਾ। ਅਸੀਂ ਹਮੇਸ਼ਾ ਮੈਗਾ ਪੀਟੀਐਮ ਕਰਦੇ ਸੀ, ਸਾਡੀ ਸਰਕਾਰ ਨੇ ਆ ਕੇ ਸ਼ੁਰੂ ਕੀਤਾ, ਜਿਵੇਂ ਪ੍ਰਾਈਵੇਟ ਸਕੂਲਾਂ 'ਚ ਪੀਟੀਐਮ ਹੁੰਦੀ ਹੈ, ਉਦਾਂ ਹੀ ਸਰਕਾਰੀ ਸਕੂਲਾਂ 'ਚ। ਅੱਜ ਉਸ ਦਾ ਵੀ ਕਦਮ ਹੋਰ ਅੱਗੇ ਵਧਾ ਕੇ ਪੇਰੈਂਟਸ ਟੀਚਰ ਵਰਕਸ਼ਾਪ ਰੱਖੀ ਹੈ ਕਿ ਅੱਜ ਸਿਰਫ ਅਸੀਂ ਬੱਚੇ ਦੇ ਬਾਰੇ ਗੱਲ ਕਰਾਂਗੇ। ਆਓ, ਅਸੀਂ ਆਪਣੇ ਟੀਚਰਸ ਨੂੰ ਟ੍ਰੇਨਡ ਕੀਤਾ ਕਿ ਤੁਸੀਂ ਬੱਚੇ ਦਾ ਜਿਹੜਾ ਬਿਹੇਵੀਅਰ ਹੈ ਸਕੂਲ ਦੇ ਵਿੱਚ, ਕਲਾਸਰੂਮ 'ਚ, ਉਹਦਾ ਡਿਸਕਸ਼ਨ ਉਹਨਾਂ ਦੇ ਮਾਤਾ-ਪਿਤਾ ਨਾਲ ਕਰਨਾ ਕਿ ਬੱਚਾ ਅਗਰ ਚੁੱਪ ਰਹਿੰਦਾ, ਕੀ ਕਾਰਨ ਹੋ ਸਕਦੇ ਹੈ, ਬੱਚੇ ਦੇ ਹੋਰ ਜਿਹੜਾ ਵਿਦਿਅਕ ਵਿਕਾਸ ਹੈ ਕਿਵੇਂ ਹੋ ਸਕਦਾ, ਤੇ ਮਾਤਾ ਪਿਤਾ ਨੂੰ ਜਿਹੜੇ ਟਿਪਸ ਦੇਣਗੇ ਕਿ ਤੁਸੀਂ ਹੋਰ ਆਪਣੇ ਬੱਚੇ ਨੂੰ ਕਾਮਯਾਬ ਕਰਨ ਲਈ, ਕਿ ਬੱਚਾ ਸਿਰਫ ਸਕੂਲ 'ਚ ਪੰਜ ਛੇ ਘੰਟੇ ਰਹਿੰਦਾ, ਬਾਕੀ ਸਾਰਾ ਸਮਾਂ ਆਪਣੇ ਘਰੇ ਬਿਤਾਉਂਦਾ। ਤਾਂ ਅੱਜ ਪੰਜਾਬ ਦੇ ਸਾਰੇ ਹੀ ਲਗਭਗ ਵੀਹ ਹਜ਼ਾਰ ਸਕੂਲਾਂ 'ਚ ਇਹ ਵਰਕਸ਼ਾਪ ਚੱਲ ਰਹੀ ਹੈ ਤੇ ਨਾਲ ਹੀ ਅੱਜ ਇੱਥੇ ਵੀ ਆਪਾਂ ਐਨੂਅਲ ਡੇ ਫੰਕਸ਼ਨ ਵੀ ਸੈਲੀਬ੍ਰੇਟ ਕਰ ਰਹੇ ਹਾਂ ਇਸ ਸਕੂਲ ਦੇ ਵਿੱਚ। ਮੈਂ ਹਰ ਸਾਲ ਇੱਥੇ ਆਉਂਦਾ, ਪਿਛਲੇ ਸਾਲ ਵੀ ਆਇਆ ਸੀ। ਤੁਸੀਂ ਤੁਹਾਡੇ ਸਾਹਮਣੇ ਹੈ ਜੀ। ਉਹ ਕਹਿੰਦੇ ਸੁਣੀ ਦੇ ਉੱਤੇ ਵਿਸ਼ਵਾਸ ਨਾ ਕਰੋ, ਦੇਖਣ ਦੇ ਉੱਤੇ ਵਿਸ਼ਵਾਸ ਕਰੋ। ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ, ਨੰਗਲ ਦਾ ਸਰਕਾਰੀ ਸਕੂਲ ਹੈ, ਉਹ ਜਾ ਕੇ ਦੇਖੋ, ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿਸੇ ਵੀ ਸਰਕਾਰੀ ਸਕੂਲ 'ਚ ਕੋਈ ਵੀ ਬੱਸ ਸਰਵਿਸ ਨਹੀਂ ਸੀ, ਕਿਤੇ ਵੀ ਕੋਈ ਸਿਕਿਉਰਿਟੀ ਗਾਰਡ ਨਹੀਂ ਸੀ। ਅੱਜ ਸਾਡੇ ਸਾਰੇ ਸੀਨੀਅਰ ਸੈਕੰਡਰੀ ਸਕੂਲਸ ਦੇ ਵਿੱਚ ਬੱਸ ਸਰਵਿਸ ਹੈ, ਸਿਕਿਉਰਿਟੀ ਗਾਰਡ ਹੈ। ਤੇ ਕੀਰਤਪੁਰ ਸਾਹਿਬ ਦੇ ਸਕੂਲ ਤਾਂ ਤੁਸੀਂ ਜਾ ਕੇ ਜੇ ਕਦੇ ਮੌਕਾ ਲੱਗੇ ਦੇਖਿਓ, ਬਾਰਾਂ ਕਰੋੜ ਰੁਪਇਆ ਲੱਗ ਰਿਹਾ ਤੇ ਰੋਪੜ ਕੀ ਮੋਹਾਲੀ ਦਾ ਵੀ ਕੋਈ ਪ੍ਰਾਈਵੇਟ ਸਕੂਲ ਵੀ ਉਹਦਾ ਬਰਾਬਰੀ ਨਹੀਂ ਕਰ ਪਾਊਗਾ, ਇੰਨਾ ਸ਼ਾਨਦਾਰ ਅਸੀਂ ਇੰਨੀ ਰੂਹ ਨਾਲ ਬਣਾ ਰਹੇ ਹਾਂ। ਨੰਗਲ 'ਚ ਵੀ ਅਸੀਂ ਸਕੂਲ ਆਫ ਐਮੀਨੈਂਸ ਦੇ ਫੇਜ਼ ਟੂ ਵੀ ਸ਼ੁਰੂ ਕਰਨ ਲੱਗੇ ਹਾਂ। ਨੰਗਲ ਗਰਲਸ ਸਕੂਲ 'ਚ ਵੀ ਕੰਮ ਚੱਲ ਰਿਹਾ। ਬਹੁਤ ਸਾਰੇ ਪ੍ਰਾਇਮਰੀ ਸਕੂਲ, ਗੰਭੀਰਪੁਰ ਹੋ ਗਿਆ, ਲਖੇੜ ਹੋ ਗਿਆ, ਮੰਗੂਵਾਲ ਤਿਵਾੜੀ ਹੋ ਗਿਆ, ਸਾਰੇ ਬਣ ਰਹੇ ਆ। ਤੇ ਹੁਣ ਪੰਜਾਹ ਹੋਰ ਨਵੇਂ ਸਕੂਲ ਬਣਾ ਰਹੇ ਆ, ਜਿਹਦੇ ਵਿੱਚ ਡੁਕਲੀ ਪਿੰਡ ਦਾ, ਪਾਸਲੀ ਪਿੰਡ ਦਾ, ਰਾਏਪੁਰ ਦਾ। ਤੋਂ ਇਸ ਸਾਲ ਮਾਰਚ ਅਪ੍ਰੈਲ ਤੋਂ ਕੰਮ ਸ਼ੁਰੂ ਹੋ ਜਾਊਗਾ, ਅਪ੍ਰੈਲ ਤੋਂ ਬਜਟ ਆ ਜਾਊਗਾ। ਜਿੱਥੇ ਜਿੱਥੇ ਡਿਮਾਂਡ ਹੈ, ਸਾਰੇ ਅਸੀਂ ਜਿਹੜੇ ਸਕੂਲ ਹੈ ਪ੍ਰਾਇਮਰੀ ਸਕੂਲ ਘੱਟੋ ਘੱਟ ਪੰਜਾਹ ਪਿੰਡਾਂ 'ਚ ਨਵੇਂ ਬਣ ਜਾਣਗੇ। ਕਈ ਪਿੰਡਾਂ 'ਚ ਇਸ ਵਕਤ ਬਣ ਰਹੇ ਆ, ਕੰਮ ਜਿਹੜਾ ਚੱਲਦਾ। ਇਹੀ ਸ਼ੌਂਕ ਹੈ ਜੀ, ਆਪ ਸਭ ਨੇ ਇੱਕ ਮੌਕਾ ਦਿੱਤਾ, ਐਮਐਲਏ ਬਣਾਇਆ, ਵੋਟਾਂ ਪਾਈਆਂ, ਐਮਐਲਏ ਬਣਿਆ ਤਾਂ ਮੰਤਰੀ ਬਣਿਆ, ਤੇ ਐਸੀ ਕਿਰਪਾ ਹੋਈ ਗੁਰੂ ਸਾਹਿਬ ਦੀ ਮਹਾਮਾਈ ਦੀ ਕਿ ਪੰਜਾਬ ਦਾ ਸਭ ਤੋਂ ਵਧੀਆ ਮਹਿਕਮਾ, ਜਿੱਥੇ ਸਭ ਤੋਂ ਜ਼ਿਆਦਾ ਕੰਮ ਕਰ ਸਕਦੇ ਆ, ਬੱਚਿਆਂ ਨਾਲ ਜੁੜਿਆ ਮਹਿਕਮਾ, ਉਹ ਮਿਲਿਆ। ਤੇ ਤੁਹਾਡੇ ਸਾਹਮਣੇ ਅੱਜ ਪੰਜਾਬ ਦੇ ਵਿੱਚ ਜਿਹੜਾ ਕੰਮ ਹੈ, ਚਾਹੇ ਉਹ ਬਾਉਂਡਰੀ ਵਾਲਸ ਦਾ ਹੋਵੇ, ਬੱਚੇ ਜ਼ਮੀਨ ਤੇ ਨਹੀਂ ਬੈਠਦੇ, ਫਰਨੀਚਰ ਹੋਣ, ਅੱਜ ਸਾਡੇ ਆਮ ਘਰਾਂ ਦੇ ਬੱਚੇ ਡਾਕਟਰਸ ਬਣ ਰਹੇ ਆ, ਇੰਜੀਨੀਅਰਸ ਬਣ ਰਹੇ ਆ, ਇਹ ਸਭ ਤਾਂ ਹੀ ਮੁਮਕਿਨ ਹੋਇਆ। ਮੈਂ ਇੱਕ ਵਾਰੀ ਦੁਬਾਰਾ ਸਾਰੇ ਹੀ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ। ਇਸ ਸਕੂਲ ਦਾ ਤੁਹਾਡੀ ਇੱਕ ਮੰਗ ਹੈ ਕਿ ਇਸ ਨੂੰ ਅਸੀਂ ਅਪਗ੍ਰੇਡ ਕਰਨਾ ਹੈ। ਜਿਵੇਂ ਜਿਵੇਂ ਤੁਸੀਂ ਬੱਚੇ ਵਧਾਈ ਜਾਓਗੇ ਇੱਥੇ, ਉਵੇਂ ਉਵੇਂ ਅਸੀਂ ਇਸ ਦੇ ਵਿੱਚ ਹੋਰ ਫੈਸਿਲਿਟੀਆਂ ਤੇ ਇਸ ਨੂੰ ਅਸੀਂ ਬਾਰ੍ਹਵੀਂ ਤੱਕ ਵੀ ਕਰਾਂਗੇ। ਅੱਜ ਹਲਕੇ ਦੇ ਵਿੱਚ ਰਿਕਾਰਡ ਕੰਮ, ਪੂਰੇ ਸਾਡੇ ਬਹੁਤ ਸਤਿਕਾਰਯੋਗ ਮੀਡੀਆ ਦੇ ਸਾਥੀ ਵੀ ਬੈਠੇ ਆ, ਜਿੱਧਰਲੇ ਮਰਜ਼ੀ ਪਾਸੇ ਚੱਲ ਚਲੇ ਜਾਓ, ਸਾਰੀਆਂ ਮੁੱਖ ਸੜਕਾਂ ਜਿਹੜੀਆਂ ਅਠਾਰਾਂ ਫੁੱਟ ਹੋ ਗਈਆਂ। ਕਦੀ ਆਪ ਜੀ ਨੇ ਡਿਮਾਂਡ ਵੀ ਨਹੀਂ ਕੀਤੀ ਸੀ, ਪਰ ਮੈਨੂੰ ਪਤਾ ਸੀ ਕਿ ਇਧਰੋਂ ਮੇਨ ਰੋਡ ਤੋਂ ਲੈ ਕੇ ਐਨ ਮਾਤਾ ਜਲਫਾ ਮਾਤਾ ਤੱਕ ਸਾਰੀਆਂ ਸੜਕਾਂ, ਫਿਰ ਇੱਧਰ ਨੂੰ ਵੀ ਅਸੀਂ ਹੁਣ ਅਠਾਰਾਂ ਫੁੱਟ ਕਰ ਰਹੇ ਹਾਂ। ਜਿੰਨੀਆਂ ਪ੍ਰਮੁੱਖ ਸੜਕਾਂ ਨੇ, ਕੱਲੇ ਤੁਹਾਡੇ ਪਿੰਡਾਂ 'ਚ ਨਹੀਂ, ਤੁਸੀਂ ਸਵਾਮੀਪੁਰ ਚਲੇ ਜਾਓ, ਬਾਸ ਚਲੇ ਜਾਓ, ਭਬੌਰ ਸਾਹਿਬ ਚਲੇ ਜਾਓ, ਤੁਸੀਂ ਉੱਧਰ ਸਰਸਾ ਨੰਗਰ, ਆਲੋਵਾਲ, ਵਾਨਕੋਟ ਚਲੇ ਜਾਓ, ਤੁਸੀਂ ਚੰਗਲ 'ਚ ਚਲੇ ਜਾਓ, ਤੁਸੀਂ ਸਾਹਮਣੇ ਵਾਲੇ ਪਿੰਡਾਂ 'ਚ ਚਲੇ ਜਾਓ, ਜਿੰਦਵੜੀ ਚਲੇ ਜਾਓ, ਤੁਸੀਂ ਦਰਿਆ ਦੇ ਪਾਰ ਚਲੇ ਜਾਓ, ਨਾਨਗਰਾਂ ਚਲੇ ਜਾਓ, ਛੁੱਟੇਵਾਲ ਚਲੇ ਜਾਓ, ਸਹਿਜੋਵਾਲ ਚਲੇ ਜਾਓ, ਭਨਾਮ ਚਲੇ ਜਾਓ। ਜੇ ਅਗਰ ਨੀਅਤ ਹੋਵੇ, ਇੱਕੋ ਸ਼ੌਂਕ ਹੈ ਕਿ ਆਪਣੇ ਇਲਾਕੇ ਲਈ, ਆਪਣੀ ਧਰਤੀ ਲਈ ਕੰਮ ਕਰਨਾ, ਮੁੱਖ ਸੜਕ ਵੀ ਪਾਸ ਕਰਾ ਕੇ ਲੈ ਕੇ ਆਇਆ। ਇਸ ਦਾ ਵੀ ਕੰਮ ਐਕੁਜੀਸ਼ਨ ਦਾ ਕੰਮ ਸ਼ੁਰੂ ਹੋ ਗਿਆ, ਅਖਬਾਰਾਂ 'ਚ ਆ ਗਿਆ, ਕਿਸਾਨਾਂ ਦੇ, ਦੁਕਾਨਦਾਰਾਂ ਦੇ ਖਾਤਿਆਂ 'ਚ ਪੈਸੇ ਪੈਣ ਲੱਗ ਜਾਣੇ ਤੇ ਇਹਦਾ ਵੀ ਕੰਮ ਸ਼ੁਰੂ ਹੋ ਗਿਆ। ਮੈਨੂੰ ਕੰਮ ਦਾ ਸ਼ੌਂਕ ਹੈ, ਆਪਣੀ ਧਰਤੀ ਲਈ, ਇਸ ਧਰਤੀ ਲਈ ਕੰਮ ਕਰਨਾ, ਤੇ ਮੈਨੂੰ ਬੜੀ ਖੁਸ਼ੀ ਹੈ ਕਿ ਖਾਸ ਕਰਕੇ ਸਾਡੇ ਇਹਨਾਂ ਪਿੰਡਾਂ ਦੇ, ਚਾਹੇ ਉਹ ਉੱਪਰਲੇ ਨਿੱਕੂ ਨੰਗਲ ਦੇ ਸਰਪੰਚ ਸਾਹਿਬ ਹੋਣ, ਸਾਡਾ ਵੀਰ ਬਬਲੂ ਬੈਠਾ ਨਿੱਕੂ ਨੰਗਲ ਹੇਠਲਾ ਨੀਰੇ, ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬ ਹੈ ਇੱਥੇ, ਡੁਕਲੀ ਤੋਂ ਸੇਠੀ ਹੋਵੇ, ਗੋਪਾਲ ਵੀਰਾ ਹੋਵੇ, ਗਿਆਨ ਵੀਰ, ਸਾਡੇ ਸਾਰੇ ਸੇਖੋਂ ਸਾਹਿਬ ਸਾਡਾ ਪਰਿਵਾਰ ਹੈ, ਹੇਠਲੀ ਰਾਏਪੁਰ ਤੋਂ ਸੁਰਿੰਦਰ ਸਿੰਘ, ਇਹ ਸਾਰੇ ਪਿੰਡਾਂ 'ਚ ਸ਼ਾਨਦਾਰ ਕੰਮ ਹੈ। ਜਦੋਂ ਨੇਕਪੁਰ ਦੇ ਸਰਪੰਚ ਸਾਹਿਬ ਹੋਣ, ਜਦੋਂ ਅਸੀਂ ਸਾਰੇ ਇਕੱਠੇ ਹਾਂ ਤਾਂ ਅਸੀਂ ਇਸ ਬੈਲਟ ਨੂੰ ਜਿਹੜਾ ਹੈ, ਇੱਥੇ ਦੀ ਸੜਕਾਂ, ਇੱਥੇ ਦੇ ਜਿਹੜਾ ਪਾਣੀ ਦਾ ਨਿਕਾਸ, ਇਹਨਾਂ ਦੇ ਪਿੰਡ ਦੇ ਵਿੱਚ ਇੰਨੀ ਪੁਰਾਣੀ ਲਿਫਟ ਇਰੀਗੇਸ਼ਨ ਸਕੀਮ ਸੀ ਪਰ ਚੱਲੀ ਕਦੀ ਨਹੀਂ, ਖੇਤਾਂ ਨੂੰ ਪਾਣੀ ਹੋਣ ਲੱਗ ਰਿਹਾ, ਜਾਲ ਵੀ ਲਾਵਾਂਗੇ। ਜੋ ਜੋ ਇਸ ਇਲਾਕੇ ਦੀ, ਜੋ ਜੋ ਇਹਨਾਂ ਪਿੰਡਾਂ ਦੀ ਡਿਮਾਂਡ ਸੀ, ਅੱਜ ਤੱਕ ਕਿਸੇ ਨੇ ਵਾਹ ਨਹੀਂ ਭਰੀ, ਜਦਕਿ ਵੱਡੇ ਵੱਡੇ ਘਰਾਣੇ ਇਸ ਇਲਾਕੇ 'ਚ ਰਹਿੰਦੇ ਸੀ। ਸਿਰਫ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ, ਲੋਕਾਂ ਤੇ ਪਰਚੇ ਕਰਾਏ, ਲੋਕਾਂ ਨੂੰ ਯਾਨੀ ਉਹਨਾਂ ਤੇ ਸਿਰਫ ਦਬਕੇ ਮਾਰੇ, ਸਵਾਰਿਆ ਕਿਸੇ ਦਾ ਕੁਛ ਨਹੀਂ। ਅੱਜ ਤੁਸੀਂ ਇਸ ਇਹਨਾਂ ਪਿੰਡਾਂ 'ਚ ਜਾ ਕੇ ਦੇਖੋ, ਵਿਕਾਸ ਦੀ ਹਨੇਰੀ ਆਈ ਹੈ ਤੇ ਅਸੀਂ ਇਸ ਨੂੰ ਹੋਰ ਵਧੀਆ ਕਰਕੇ ਆਪਣੇ ਇਸ ਇਲਾਕੇ ਨੂੰ ਚਮਕਾਣਾ ਹੈ। ਆਪ ਸਭ ਦਾ, ਸਾਰੇ ਹੀ ਮੇਰੇ ਸਾਰੀ ਟੀਮ ਦਾ, ਸਾਡੀ ਆਮ ਆਦਮੀ ਪਾਰਟੀ ਦੀ ਇੱਥੋਂ ਦੀ ਸਾਰੀ ਲੀਡਰਸ਼ਿਪ ਦਾ।